ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ Rav News. ਜੇਕਰ ਤੁਸੀਂ ਸਟੇਟ ਬੈਂਕ ਆਫ ਇੰਡੀਆ ਦੇ ਗਾਹਕ ਹੋ ਅਤੇ ਨਿਯਮਤ ਤੌਰ ਤੇ UPI ਰਾਹੀਂ ਲੈਣ ਦੇਣ ਕਰਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਬੜੀ ਹੀ ਮਹੱਤਵਪੂਰਨ ਹੈ, ਕਿਉਂਕਿ ਬੈਂਕ ਨੇ ਸੂਚਿਤ ਕੀਤਾ ਹੈ ਕਿ UPI ਸੇਵਾਵਾਂ 22 ਜੁਲਾਈ 2025 ਨੂੰ ਦੁਪਹਿਰੇ 12:15 ਤੋਂ ਦੁਪਹਿਰ 1 ਵਜੇ ਤੱਕ ਅਸਥਾਈ ਤੌਰ ਤੇ ਉਪਲਬਧ ਨਹੀਂ ਹੋਣਗੀਆਂ। ਇਹ ਅਸਥਾਈ ਰੁਕਾਵਟ ਅਨੁਸੂਚਿਤ ਸਿਸਟਮ ਰੱਖ ਰਖਾਅ ਦੇ ਕਾਰਨ ਹੋਵੇਗਾ, ਜਿਸ ਦਾ ਉਦੇਸ਼ ਬੈਂਕ ਦੀਆਂ ਸੇਵਾਵਾਂ ਨੂੰ ਹੋਰ ਬਿਹਤਰ ਬਣਾਉਣਾ ਹੈ। ਰੱਖ ਰਖਾਅ ਦੌਰਾਨ ਗਾਹਕ ਆਮ UPI ਲੈਣ ਦੇਣ ਨਹੀਂ ਕਰ ਸਕਣਗੇ। ਹਾਲਾਂਕਿ SBI ਨੇ ਸਪਸ਼ਟ ਕੀਤਾ ਹੈ ਕਿ ਇਸ ਦੌਰਾਨ UPI light ਸੇਵਾਵਾਂ ਜਾਰੀ ਰਹਿਣਗੀਆਂ, ਯਾਨੀ ਛੋਟੇ ਲੈਣ ਦੇਣ ਲਈ ਵਿਕਲਪ ਉਪਲਬਧ ਰਹੇਗਾ। ਬੈਂਕ ਨੇ ਗਾਹਕਾਂ ਨੂੰ ਹੋਈ ਅਸੁਵਿਧਾ ਲਈ ਮਾਫ਼ੀ ਮੰਗੀ ਹੈ ਅਤੇ ਸਹਿਯੋਗ ਲਈ ਅਪੀਲ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ UPI light ਇੱਕ ਭੁਗਤਾਨ ਹੱਲ ਹੈ। UPI ਦੇ ਹਲਕੇ ਸੰਸਕਰਣ ਨੂੰ UPI light ਕਿਹਾ ਜਾਂਦਾ ਹੈ। UPI ਭੁਗਤਾਨ ਲਈ ਤੁਹਾਨੂੰ 6 ਜਾਂ 4 ਅੰਕਾਂ ਦੇ UPI pin ਦੀ ਲੋੜ ਹੁੰਦੀ ਹੈ। UPI light ਦੀ ਵਰਤੋਂ ਕਰਕੇ ਬਿਨਾਂ ਪਿੰਨ ਦੇ ਪੈਸੇ ਟ੍ਰਾਂਸਫਰ ਕੀਤੇ ਜਾ ਸਕਦੇ ਹਨ। ਅਜਿਹੀਆਂ ਹੋਰ ਖਬਰਾਂ ਜਾਣਨ ਲਈ ਸਾਡੇ ਚੈਨਲ ਨਾਲ ਜੁੜੇ ਰਹਿਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਮਿਲਦੇ ਹਾਂ ਹੋਰ ਖਬਰ ਦੇ ਨਾਲ। ਧੰਨਵਾਦ ਜੀ।